ਨਕੋਦਰ ਸਦਰ ਥਾਣਾ ਦੇ ਅਧੀਨ ਆਉਂਦੇ ਇੱਕ ਇਲਾਕੇ ਵਿੱਚ ਇੱਕ ਨੌਜਵਾਨ ਦੇ ਕੋਲੋਂ ਇੱਕ ਕਰੋੜ ਫਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਉਸਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਅਤੇ ਨਕੋਦਰ ਸਦਰ ਥਾਣਾ ਦੇ ਐਸਐਚਓ ਦਿਲਬਾਗ ਸਿੰਘ ਦੀ ਅਗਵਾਈ ਵਿੱਚ ਇੱਕ ਟੀਮ ਬਣਾ ਕੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ, ਜਿਸ ਨੇ ਦੱਸਿਆ ਕਿ ਉਸ ਵੱਲੋਂ ਅਤੇ ਉਸ ਦੇ ਇੱਕ ਸਾਥੀ, ਜੋ ਕਿ ਕੈਨੇਡਾ ਵਿੱਚ ਰਹਿ ਰਿਹਾ ਹੈ, ਉਸ ਵੱਲੋਂ ਇਹ ਕਾਲਸ ਕੀਤੀਆਂ ਗਈਆਂ ਹਨ ਇੱਕ ਕਰੋੜ ਫਿਰੌਤੀ ਮੰਗਣ ਦੀਆਂ। ਇਸ ਦੇ ਸੰਬੰਧ ਵਿੱਚ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਇੰਡੀਆ ਵਿੱਚ ਨੌਜਵਾਨ ਰਹਿ ਰਿਹਾ ਹੈ, ਉਸ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਜੋ ਕੈਨੇਡਾ ਵਿੱਚ ਰਹਿ ਰਿਹਾ ਹੈ ਨੌਜਵਾਨ, ਉਸ ਨੂੰ ਵੀ ਜਲਦ ਹੀ ਪੰਜਾਬ ਦੇ ਵਿੱਚ ਲਿਆਂਦਾ ਜਾਵੇਗਾ।
ਸਰ, ਜਿਹੜੀ ਅੱਜ ਦੀ ਕਾਨਫਰੰਸ ਹੈ ਜੀ, ਅਹ ਕੀ ਵਿਸ਼ਾ ਜੀ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਐਸਪੀਡੀ ਸਾਹਿਬ ਦੀ ਰਹਿਨੁਮਾਈ ਹੇਠ ਇੱਕ ਜਿਹੜੀ ਟੀਮ ਬਣਾਈ ਗਈ ਸੀਗੀ, ਐਸਐਚਓ ਸਦਰ ਐਂਡ ਉਹਨਾਂ ਦੇ ਜਿਹੜੇ ਏਐਸਆਈਜ਼ ਐਨਜੀਓਜ਼ ਦੀ, ਅਹ ਇੱਥੇ ਇੱਕ ਐਕਸਟੋਰਸ਼ਨ ਕਾਲ ਆ ਰਹੀ ਸੀਗੀ ਅਹ ਪਿਛਲੇ ਕੁਝ ਦਿਨਾਂ ਤੋਂ, ਜਿਸ ਸੰਬੰਧ ਦੇ ਵਿੱਚ ਕਿ ਐਫ ਆਈ ਆਰ ਨੰਬਰ ਇੱਕ ਸੌ ਉਨਾਸੀ ਦਰਜ ਕੀਤਾ ਗਿਆ ਸੀਗਾ ਵੀਹ ਦਸ ਪੱਚੀ ਨੂੰ। ਇਹਨੂੰ ਜਦੋਂ ਟੈਕਨੀਕਲੀ ਦੇਖਦੇ ਹੋਏ ਐਨਾਲਾਈਜ਼ ਕੀਤਾ ਗਿਆ ਸਾਰਾ, ਤੇ ਜ਼ੀਰੋ ਇਨ ਕਰਕੇ ਇਹਦੇ ਵਿੱਚ ਦੋ ਬੰਦੇ ਜਿਹੜੇ ਅਰੈਸਟ ਕੀਤੇ ਆ। ਇਹ ਇਸ ਵਿਅਕਤੀ ਕੋਲੋਂ ਇੱਕ ਕਰੋੜ ਰੁਪਏ ਦੀ ਜਿਹੜੀ ਫਿਰੌਤੀ ਮੰਗੀ ਜਾ ਰਹੀ ਸੀ, ਡਰਾ ਧਮਕਾ ਕੇ ਉਹਨੂੰ, ਉਸਦੇ ਬੱਚਿਆਂ ਨੂੰ ਤੇ ਉਸਦੀ ਫੈਮਿਲੀ ਨੂੰ ਨੁਕਸਾਨ ਪਹੁੰਚਾਉਣ ਦਾ ਜਿਹੜਾ ਅ, ਡਰ ਦੇ ਕੇ। ਅ, ਸੋ ਇਹ ਜਿਹੜੇ ਟੈਕਨੀਕਲੀ ਇੱਥੇ ਐਕਟ ਕਰਦੇ ਹੋਏ ਅ, ਜਿਹੜਾ ਵਾ ਇਹਦੇ ਵਿੱਚ ਇੱਕ ਜਿਹੜਾ ਵਿਅਕਤੀ ਹੈ ਸੁਖਦੀਪ ਸਿੰਘ ਉਰਫ ਸੁੱਖਾ, ਪੁੱਤਰ ਸੁੱਚਾ ਸਿੰਘ, ਵਾਸੀ ਪਿੰਡ ਭੰਡਾਲ ਦੋਨਾ, ਇਹ ਕਪੂਰਥਲੇ 'ਚ ਪੈਂਦਾ ਹੈ। ਇਹਨੂੰ ਅਰੈਸਟ ਕੀਤਾ ਗਿਆ ਔਰ ਇਹਦੇ ਨਾਲ ਨਾਲ ਇੱਕ ਜਿਹੜਾ ਇਹਦਾ ਹੋਰ ਜਿਹੜਾ ਇਹਦਾ ਸਾਥੀ ਜਿਹੜਾ ਜਿਹੜਾ ਕਿ ਕੈਨੇਡਾ ਅ, ਦਾ ਹੈਗਾ, ਕੈਨੇਡਾ ਦੇ ਵਿੱਚ ਹੈ, ਮਨਵੀਰ ਸਿੰਘ ਸਨ of Kamaljit Singh, ਵਾਸੀ ਪਿੰਡ ਬਖਸ਼ੀਵਾਲ, ਥਾਣਾ ਕਲਾਨੌਰ, ਗੁਰਦਾਸਪੁਰ। ਉਹਨੂੰ ਜਿਹੜਾ ਇਹ ਦੋ ਜਣੇ ਇਹਦੇ ਚ ਜਿਹੜੇ ਨਾਮਜ਼ਦ ਕਰਕੇ ਤੇ ਇੱਕ ਸੁਖਦੀਪ ਸਿੰਘ ਨੂੰ ਅਰੈਸਟ ਕਰ ਲਿਆ ਗਿਆ ਇਹਦੇ ਚ ਔਰ ਉਹਨਾਂ ਦੇ ਕੋਲੋਂ ਜਿਹੜੀ ਹੈ, ਸੁਖਦੀਪ ਕੋਲੋਂ ਇਹ ਸਾਡੇ ਕੋਲ ਤਿੰਨ ਦਿਨ ਦਾ ਰਿਮਾਂਡ ਲਿਆ ਗਿਆ। ਇਹਦੇ ਕੋਲ ਜਿਹੜੀ ਆ ਪੁੱਛਗਿੱਛ ਕੀਤੀ ਜਾ ਰਹੀ ਹੈ, ਹੋਰ ਵੀ ਇਹਦੇ ਕੋਲ ਖੁਲਾਸੇ ਹੋਣ ਦੀ ਆਸ ਹੈ।
ਸਰ, ਕਿਸੇ ਗੈਂਗ ਨਾਲ ਵੀ ਇਹਦੇ ਸੰਪਰਕ ਹੈਗੇ ਆ?
ਉਹ ਅਸੀਂ ਤੁਹਾਨੂੰ ਦੱਸਿਆ ਜੀ, ਹਜੇ ਇਨੀਸ਼ੀਅਲ ਸਟੇਜ ਹੈ, ਅਸੀਂ ਸਾਰਾ ਇਹਦੇ ਕੋਲ ਕਰ ਰਹੇ ਹਾਂ ਜੀ ਪੁੱਛਗਿੱਛ। ਉਹ ਸਾਡਾ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਐਸ ਸੂਨ ਐਸ ਸਾਨੂੰ ਕੁਝ ਪਤਾ ਲੱਗਦਾ ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਮਾਸਟਰਮਾਈਂਡ ਜਿਹੜਾ ਕੈਨੇਡਾ ਵਾਲਾ ਜੀ ਇਹਦਾ?
ਮਾਸਟਰਮਾਈਂਡ ਜਿਹੜਾ ਵਾ, ਉਹ ਅਸੀਂ ਕਹਿ ਸਕਦੇ ਹਾਂ ਅਮ, ਜਿਹੜਾ ਵਾ ਸੁਖਦੀਪ ਹੀ ਹੈ ਜ਼ਿਆਦਾ, ਕਿਉਂਕਿ ਜ਼ਿਆਦਾ ਇਹਦਾ ਰੋਲ ਇਹਦਾ ਹੀ ਸੀਗਾ। ਜਿਹੜਾ ਫਰੋਤੀ ਜਿਹਦੇ ਕੋਲ ਮੰਗੀ ਗਈ ਸੀ ਵਿਅਕਤੀ ਕੋਲ, ਇਹ ਉਹਦੇ ਇਨ ਟੱਚ ਸੀ। ਇਹਨੇ ਇਨਫੋਰਮੇਸ਼ਨ ਸਾਰੀ ਦਿੱਤੀ ਉੱਥੇ ਬਾਹਰ ਤੇ ਉਹਨੂੰ ਦੱਸਿਆ ਵੀ ਤੂੰ ਇਦਾਂ ਕਰਕੇ ਇਹ ਫੋਨ ਨੰਬਰਸ ਹੈਗੇ। ਈਵਨ ਉਹਦੇ ਫੈਮਿਲੀ ਦੇ ਫੋਨ ਨੰਬਰਸ ਵੀ ਸ਼ੇਅਰ ਕੀਤੇ ਤੇ ਫਿਰ ਉਹ ਉੱਤੇ ਦੱਸਿਆ ਵੀ ਐਸ ਐਸ ਫੋਨ ਨੰਬਰਾਂ ਤੇ ਇਹਨੂੰ ਜਿਹੜਾ ਫੋਨ ਕਰਕੇ ਹਰਾਸ ਕਰੇ ਤੇ ਜਿਹੜੀ ਹੈ ਅ, ਆਪਣੀ ਮਨੀ ਦੀ ਡਿਮਾਂਡ ਕਰੇ।
ਕਾਲ ਕਾਲ ਬਾਹਰੋਂ ਹੀ ਕਰਦਾ ਸੀ ਕਿ ਇੱਧਰ?
ਹਾਂਜੀ, ਨਹੀਂ, ਬਿਲਕੁਲ ਜੀ, ਕਾਲ ਜਿਹੜੀ ਹੈ ਉਹ ਕੈਨੇਡਾ ਦੇ ਨੰਬਰ ਤੋਂ ਹੀ ਆ ਰਹੀ ਸੀ ਜੀ।
ਸਰ, ਇਹਨਾਂ ਦੇ ਤਾਰ ਕਿਸ ਤਰ੍ਹਾਂ ਜੁੜੇ, ਇਹਨਾਂ ਦਾ ਦ- ਦੱਸ।
ਇਹ ਜੀ ਸੁਖਦੀਪ ਜਿਹੜਾ ਵਾ, ਸੁਖਦੀਪ ਮਨਵੀਰ ਨੂੰ ਜਿਹੜਾ ਵਾ ਕਿਸੇ ਵਿਆਹ ਇੱਕ ਵਿਆਹ ਸ਼ਾਦੀ ਤੇ ਮਿਲਿਆ ਸੀਗਾ ਕਰੀਬ ਡੇਢ ਦੋ ਸਾਲ ਪਹਿਲਾਂ। ਉੱਥੇ ਆਪਸ 'ਚ ਮਿਲੇ ਤੇ ਇਹ ਉਹਨੇ ਮਨਵੀਰ ਨੇ ਦੱਸਿਆ ਵੀ ਉਹ ਬਾਹਰ ਕੈਨੇਡਾ ਵਾ ਤੇ ਇਹਨਾਂ ਦੀ ਆਪਸ ਵਿੱਚ ਗੱਲਬਾਤ ਸ਼ੁਰੂ ਹੋਣੀ ਸ਼ੁਰੂ ਹੋ ਗਈ। ਉੱਥੋਂ ਹੀ ਬਸ ਇਹ ਉਹ- ਉਸ ਉਸੇ ਲਿੰਕ ਤੋਂ ਜਿਹੜਾ ਡਿਵੈਲਪ ਹੋ ਕੇ ਇਹਨਾਂ ਨੇ ਇੱਕ ਸੌਫਟ ਟਾਰਗੇਟ ਜਿਹੜਾ ਉਹ ਦੇਖਿਆ ਵੀ ਬੰਦਾ ਸੌਫਟ ਟਾਰਗੇਟ ਇੱਕ ਹੈਗਾ ਵਾ ਤੇ ਉਹਨੂੰ ਜਲਦੀ ਡਰਾਇਆ ਧਮਕਾਇਆ ਜਾ ਸਕਦਾ ਹੈ। ਉਹਨੂੰ ਇਹ ਜਿਹੜਾ ਕਾਲ ਥ੍ਰੈਟਨਿੰਗ ਕਾਲਸ ਜਿਹੜੀਆਂ ਕਰਨੀਆਂ ਸ਼ੁਰੂ ਕਰਤੀਆਂ ਇਹਨਾਂ ਨੇ।
ਸਰ, ਇਹਦੇ ਦਿਮਾਗ 'ਚ ਕਿਸ ਤਰ੍ਹਾਂ ਆਇਆ ਕਿ ਇਸ ਤਰ੍ਹਾਂ ਦੀ ਅਸੀਂ ਕਾਰਵਾਈ ਅਹ, ਆਪਣੇ ਕਾਲ ਕਰੀਏ ਤੇ ਪੈਸੇ ਮਿਲ ਸਕਦੇ ਆ?
ਇਹ ਜੀ ਇਹਦੇ ਪਿੱਛੇ ਤਾਂ ਮੈਂ ਹੁਣ ਅਜੇ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਭਈ ਉਹ ਤਾਂ ਅਸੀਂ ਫੇਰ ਹੀ ਦੱਸ ਸਕਦੇ ਹਾਂ। ਇਹਨਾਂ ਨੂੰ ਪੁ- ਆਪਣਾ ਜਿਹੜੇ ਹੋਰ ਡੂੰਘਾਈ ਨਾਲ ਇਹਦੇ ਕੋਲ ਪੁੱਛਗਿੱਛ ਕਰਾਂਗੇ ਵੀ ਕਿਸ ਤਰ੍ਹਾਂ ਇਹ ਆਇਆ, ਬਟ
ਐਕਿਊਜ਼ਡ ਹੈ ਜਿਹੜਾ ਸਰ, ਉਹ ਕਿਹੜੇ ਇਲਾਕੇ ਦਾ ਹੈ ਜੀ? ਨ- ਨਾਮ ਤਾਂ ਬੇਸ਼ੱਕ ਨਾ ਕਲੋਜ਼ ਕਰੋ ਤੁਸੀਂ।
ਕੌਣ ਜੀ? ਅਕਿਊਜ਼ ਤਾਂ ਮੈਂ ਤੁਹਾਨੂੰ ਦੱਸ ਚੁੱਕਾ ਜੀ। ਅਕਿਊਜ਼ ਜਿਹੜਾ ਹੈਗਾ ਵਾ, ਅਕਿਊਜ਼ ਤਾਂ ਸੁਖਦੀਪ ਸਿੰਘ ਜਿਹੜਾ ਅਸੀਂ ਫੜਿਆ ਵਾ, ਉਹ ਪੰਡਾਲ ਦੋਨਾਂ ਦਾ ਹੈ ਜੀ। ਐਂਡ ਜਿਹੜਾ ਜਿਹੜਾ ਬਾਹਰ ਹੈ ਉਹ ਮਨਵੀਰ ਸਿੰਘ ਹੈਗਾ, ਉਹ ਬਖਸ਼ੀ ਬਖਸ਼ੀਵਾਲ ਦਾ ਰਹਿਣ ਵਾਲਾ ਹੈ। ਸੁਖਦੀਪ ਜਿਹੜਾ ਹੈਗਾ ਵਾ, ਇਹ ਆਪਣਾ ਪੰਡਾਲ ਦੋਨਾ ਪਿੰਡ ਪੈਂਦਾ ਕਪੂਰਥਲੇ ਚ, ਉੱਥੇ ਦਾ ਰਹਿਣ ਵਾਲਾ ਹੈ।
ਇਹ ਲੈਣ ਆਇਆ ਸੀ ਫਰੋਤੀ ਜਿਹੜਾ ਕਿ ਇਸ ਤੋਂ ਪਹਿਲਾਂ ਤੁਸੀਂ?
ਨਹੀਂ ਜੀ ਨਹੀਂ, ਇਹ ਸਿਰਫ ਅਜੇ ਹਾਲ ਦੀ ਘੜੀ ਫਰੋਤੀ ਇਹਨਾਂ ਨੇ ਡਿਮਾਂਡ ਕੀਤੀ ਸੀ ਸਿਰਫ ਤੇ ਤ- ਉਹ ਕੀਤਾ ਸੀ, ਬਟ ਹਜੇ ਲੈਣ ਵਾਲਾ ਜਿਹੜਾ ਲੈਣ ਉਹ ਉਹ ਹਜੇ ਉਸ- ਅਜੇ ਉੱਥੇ ਤੱਕ ਨਹੀਂ ਸੀ ਪਹੁੰਚੇ। ਇਹ ਡਿਮਾਂਡ ਹੀ ਕਰ ਰਹੇ ਸੀ। ਇਹ ਰੀਸੈਂਟਲੀ ਵੀਹ ਤਰੀਕ ਨੂੰ, ਐਸੇ ਵੀਹ ਤਰੀਕ ਨੂੰ ਇਹ ਹੋਇਆ ਸੀਗਾ ਤੇ ਅਸੀਂ ਵਿਦਇਨ ਹਫਤੇ 'ਚ ਹੀ ਇੱਕ ਕੇਸ ਜਿਹੜਾ ਕਰੈਕ ਕਰ ਲਿਆ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਆ?
ਹਾਂ, ਉਹਦੇ ਤੇ ਇੱਥੇ ਇੱਕ ਸੌ ਤਰੇਹਠ ਨੰਬਰ ਮੁਕੱਦਮਾ ਦਰਜ ਹੈ ਸਨ ਉਹ ਸਤਾਰਾਂ ਦਾ ਅਹ ਥਾਣੇ ਸਿਟੀ ਫਗਵਾੜੇ ਉਹ ਵੈਸੇ, ਬਟ ਉਹਦੇ ਚ ਤਾਂ ਸ਼ਾਇਦ ਐਕੁਇਟਲ ਹੋ ਚੁੱਕਾ ਜਾਂ ਖਤਮ ਹੋ ਚੁੱਕਾ ਹੈ। ਤੇ ਸੁਖਦੀਪ ਤੇ ਹੈ, ਮਨਵੀਰ ਤੇ ਮਨਵੀਰ ਤੇ ਜਿਹੜਾ ਵਾ ਉਹ ਅਜੇ ਕੋਈ ਵੀ ਉਹ ਨਹੀਂ ਹੈਗਾ ਮਨਵੀਰ ਬਾਰੇ।